Lehragaga ਦੇ ਨਜ਼ਦੀਕ ਲੰਘਦੀ ਘੱਗਰ ਬ੍ਰਾਂਚ ਨਹਿਰ ਵਿੱਚ ਇੱਕ ਪਿਓ ਪੁੱਤ ਦੇ ਡੁੱਬਣ ਦੀ Khabar ਹੈ, ਜਿਸ ਤੋਂ ਬਾਅਦ ਗੋਤਾਖੋਰ ਇਹਨਾਂ ਦੀ ਤਲਾਸ਼ ਕਰ ਰਹੇ ਹਨ ਅਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ। ਲਹਿਰਾਗਾਗਾ ਦੇ ਲੋਕਾਂ ਦਾ ਦੱਸਣਾ ਹੈ ਕਿ ਪਿਓ ਪੁੱਤ, ਜਿਨ੍ਹਾਂ ਦੀਆਂ ਕਿ ਚੱਪਲਾਂ ਅਤੇ ਕੱਪੜੇ ਨਹਿਰ ਦੇ ਨਜ਼ਦੀਕ ਮਿਲੇ ਹਨ, ਦਾ ਸ਼ੱਕ ਹੈ ਕਿ ਉਹਨਾਂ ਦੀ ਮੌਤ ਨਹਿਰ ਵਿੱਚ ਡੁੱਬਣ ਕਾਰਨ ਹੋਈ ਹੈ, ਜਿਨ੍ਹਾਂ ਦੀ ਭਾਲ ਹਜੇ ਜਾਰੀ ਹੈ ਅਤੇ ਗੋਤਾਖੋਰਾਂ ਦੀ ਉਹਨਾਂ ਨੂੰ ਭਾਲ ਕਰਨ ਵਿੱਚ ਸਹਾਇਤਾ ਲਈ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਬੀਤੇ ਕੱਲ੍ਹ ਸੂਚਨਾ ਮਿਲੀ ਸੀ ਕਿ ਨਹਿਰ ਦੇ ਨਜ਼ਦੀਕ ਪਿਓ ਪੁੱਤ ਦੇ ਕੱਪੜੇ ਮਿਲੇ ਹਨ ਅਤੇ ਨਾਲ ਹੀ ਉਹਨਾਂ ਦੀਆਂ ਚੱਪਲਾਂ ਪਈਆਂ ਮਿਲੀਆਂ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੈ ਕਿ ਇਹ ਦੋਨੋਂ ਹੀ ਨਹਿਰ ਵਿੱਚ ਡੁੱਬ ਗਏ ਹਨ। ਫਿਲਹਾਲ ਗੋਤਾਖੋਰ ਇਹਨਾਂ ਦੀ ਭਾਲ ਕਰ ਰਹੇ ਹਨ।
ਇਹ ਸਾਡੇ ਵਾਰਡ ਨੰਬਰ 9 ਦਾ ਮੋਹਨ ਸਿੰਘ ਸੀਗਾ ਜੀ। ਇਹ ਮਤਲਬ ਦਿਹਾੜੀ ਕਰਕੇ ਆਪਦੇ ਟੱਬਰ ਦਾ ਜਿਹੜਾ ਟਾਈਮ ਪਾਸ ਕਰਦਾ ਸੀਗਾ ਤੇ ਮਤਲਬ ਕਿ ਜ਼ਿਆਦੇ ਕਰਜ਼ਾ ਹੋਣ ਕਰਕੇ ਪਰਿਵਾਰ ਤੇ ਇਹ ਅਪਸੈਟ ਰਹਿੰਦਾ ਸੀਗਾ। ਹੋ ਸਕਦਾ ਹੈ ਵੀ ਇਸ ਨੇ ਜਿਹੜਾ ਇਹ ਕਦਮ ਹੈ, ਇਹ ਕਰਜ਼ੇ ਦੇ ਭਾਰ ਕਰਕੇ ਚੱਕਿਆ ਹੋਵੇ।
ਪਰਿਵਾਰ ਚ ਕੌਣ ਕੌਣ ਸੀਗਾ, ਕਿੰਨੇ ਪਰਿਵਾਰ ਦੇ ਮੈਂਬਰ ਸੀਗੇ ਤੇ
ਭਾਈ ਹੈ ਛੋਟਾ ਜਿਹਾ, ਮਾਂ ਹੈ।
ਪਰਿਵਾਰ 'ਚ ਇਹਦੇ ਜੀ ਇਹਦੀ ਮਾਤਾ ਹੈ ਤੇ ਤਿੰਨ ਇਹਦੀਆਂ ਲੜਕੀਆਂ ਨੇ ਤੇ ਦੋ ਆਪ ਸੀ, ਇੱਕ ਇਹਦਾ ਭਰਾ ਹੈ ਜੀ।
ਕਿੰਨਾ ਕੁ ਕਰਜ਼ਾ ਲੱਗਦਾ ਸੀ ਪਤਾ ਲੱਗਿਆ?
ਕਰਜ਼ਾ ਤਾਂ ਤਕਰੀਬਨ ਕਾਫੀ ਹੈ ਜੀ। ਇਹਨਾਂ ਜਿਵੇਂ ਪਹਿਲਾਂ ਜ਼ਮੀਨ ਜਮੂਨ ਸੀ ਸਾਰੀ, ਉਹ ਵਿਕ ਗਈ ਜੀ। ਇੱਕ ਘਰ ਹੈ ਜਿਹੜਾ, ਉਹ ਵੀ ਬੈਂਕ 'ਚ ਪਿਆ ਹੈ। ਮਤਲਬ ਕਿ ਬਹੁਤ ਜ਼ਿਆਦਾ ਜਿਹੜੀ ਹਾਲਤ ਮਾੜੀ ਸੀ। ਕਰਜ਼ਾ ਤਕਰੀਬਨ 5-7 ਲੱਖ ਰੁਪਈਆ ਕਰਜ਼ਾ ਜਿਹੜਾ ਹੈਗਾ ਪਰਿਵਾਰ ਦਾ।
ਹੁਣ ਕਿਸ ਤਰ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ? ਹਜੇ ਤੱਕ ਡੈੱਡ ਬੋਡੀਆਂ ਮਿਲੀਆਂ ਜਾਂ ਨਹੀਂ? ਕਿਸ ਤਰ੍ਹਾਂ ਦੀ, ਕਿੱਥੇ ਕਿੱਥੇ ਤੁਸੀਂ ਭਾਲ ਕਰ ਰਹੇ ਹੋ?
ਹਜੇ ਕੋਈ ਡੈੱਡ ਬੋਡੀ ਨਹੀਂ ਮਿਲੀ ਜੀ। ਹੁਣ ਗੋਤਾਖੋਰ ਲਾ ਕੇ ਅਸੀਂ ਜਿਹੜਾ ਲਹਿਰੇ ਤੋਂ ਲੈ ਕੇ ਇਹ ਅੱਗੇ ਨੂੰ ਅਸੀਂ ਸਾਰੇ ਬਖਸ਼ੀ ਵਾਲਾ ਅੱਗੇ ਨੂੰ ਜਾ ਰਹੇ ਹਾਂ ਮੰਦਰਾਂ ਤੱਕ, ਜਿੱਥੇ ਵੀ ਦੇਖਦੇ ਹਾਂ ਵੀ ਇੱਥੇ ਕਿੱਥੇ ਡੈੱਡ ਬੋਡੀ ਇਹਨਾਂ ਦੀ ਮਿਲਦੀ ਹੈ।
ਹਾਂਜੀ, ਕੀ ਨਾਮ ਹੈ ਵੀਰੇ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਕੱਲ ਡੈੱਡ ਬੋਡੀਆਂ ਇੱਥੇ ਗਿਰੇ ਨੇ, ਬੰਦੇ ਗਿਰੇ ਨੇ?
ਦੇਖੋ ਜੀ, ਕੋਸ਼ਿਸ਼ ਕਰ ਰਹੇ ਹਾਂਗੇ ਉਹਨਾਂ ਨੂੰ ਲੱਭਣ ਦੀ। ਸਾਨੂੰ ਹੁਣ ਪਤਾ ਲੱਗਿਆ, ਫੋਨ ਆਏ ਨੇ ਜੀ ਚੌਂਕੀ ਚੋਂ, ਤੇ ਕਿਤੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ ਕੋਈ ਵੀ।
ਨਹੀਂ, ਤੁਹਾਨੂੰ ਕਿੰਨਾ ਚਿਰ ਹੋ ਗਿਆ ਲੱਭਦਿਆਂ ਨੂੰ ਤੇ ਪਹਿਲਾਂ?
20 ਸਾਲ ਹੋ ਗਏ ਲਗਭਗ ਸਾਨੂੰ ਕੰਮ ਕਰਦੇ ਨੂੰ ਇਹ ਜੀ, ਤੇ ਕਦੇ ਕਿਸੇ ਨੇ ਅੱਜ ਤੱਕ ਕੋਈ ਵੀ ਪੰਜੀ ਦੀ ਸਹਾਇਤਾ ਨਹੀਂ ਕਰੀ ਜੀ, ਨਾ ਲੋਕਲ ਬੰਦੇ ਨੇ ਕਿਸੇ ਨੇ ਜੀ। ਬਲਕਿ ਜਦੋਂ ਕਿਸੇ ਦੀ ਲਾਸ਼ ਕੱਢ ਦਿੰਦੇ ਜੀ, ਮਿਲ ਜਾਂਦਾ ਤਾਂ ਸਾਨੂੰ ਜਿੱਥੋਂ ਮਿਲ ਗਿਆ ਉੱਥੇ ਹੀ ਛੱਡ ਕੇ ਆ ਜਾਂਦੇ ਨੇ ਜੀ। ਅਸੀਂ ਆਪਦੇ ਖਰਚੇ ਤੇ ਆਉਂਦੇ ਜੀ, ਆਪਦੇ ਤੇ ਜਾਂਦੇ ਹਾਂ ਜੀ।
ਸੇਵਾ ਕਰਦੇ ਹੋ।
ਸੇਵਾ ਕਰਦੇ ਹਾਂ ਜੀ।
ਜਿਹੜੀ ਕੱਲ ਗਿਰੇ ਨੇ ਇੱਕ ਬੱਚਾ ਤੇ ਇੱਕ ਲੜਕਾ, ਉਹਦੇ ਭਾਲ ਕਿਸ ਤਰ੍ਹਾਂ ਜਾਰੀ ਕਰ, ਕਿਸ ਤਰ੍ਹਾਂ ਕਰ ਰਹੇ ਹੋ, ਕਿੱਥੇ?
ਉਹਦੀ ਪੂਰੀ ਭਾਲ ਜਾਰੀ ਹੈ ਜੀ। ਹੁਣ ਪਿੱਛੇ ਜਾ ਰਹੇ ਹਾਂ ਜੀ, ਜਿੱਥੋਂ ਡਿੱਗੇ ਸੀਗੇ ਉੱਥੋਂ ਕੋਸ਼ਿਸ਼ ਕਰਾਂਗੇ ਜੀ ਉਹਨਾਂ ਨੂੰ ਲੱਭਣ ਦੀ ਜੀ। ਮਾਲਕ ਕਰੇ ਮਿਲ ਜਾਣ ਜੀ। ਬਾਕੀ ਦੇਖ ਰਹੇ ਹਾਂ ਜੀ, ਕੋਸ਼ਿਸ਼ ਪੂਰੀ ਜਾਰੀ ਹੈ ਜੀ।
ਹਾਂਜੀ ਸਰ, ਕੌਣ ਸੀ ਬੰਦੇ ਜਿਹੜੇ ਕਿਸੇ ਨਹਿਰ 'ਚ ਗਿਰਿਆ, ਕਿਵੇਂ ਇਤਲਾਹ ਮਿਲੀ ਤੁਹਾਨੂੰ, ਸਾਰੀ ਜਾਣਕਾਰੀ?
ਇਹ ਕੱਲ ਸਾਨੂੰ ਇਤਲਾਹ ਮਿਲੀ ਸੀ ਵੀ ਜਿਹੜੀ ਆ ਲਹਿਰੇ ਤੋਂ ਨਹਿਰ ਜਾਂਦੀ ਹੈ, ਇਹ ਤੇ ਕੋਈ ਚੱਪਲਾਂ ਮਿਲੀਆਂ ਨੇ, ਕੋਈ ਮੋਟਰਸਾਈਕਲ ਖੜਾ ਸੀ ਉੱਪਰ, ਉਹਦੇ ਕੱਪੜੇ ਵੀ ਪਏ ਸੀ। ਕੋਈ ਜਗਮੋਹਨ ਸਿੰਘ ਸਨ of Tarlok Singh ਸੀ ਲਹਿਰੇ ਦਾ, ਇੱਕ ਮੁੰਡਾ ਸੀ ਉਹਦਾ ਨਾਲ। ਇਹਨਾਂ ਬਾਰੇ ਪਤਾ ਲੱਗਿਆ ਸੀ ਵੀ ਉਹਨਾਂ ਦੇ ਕੱਪੜੇ ਪਏ ਨੇ ਇਹ। ਉਹਦਾ ਸਾਨੂੰ ਸ਼ੱਕ ਹੈ ਵੀ ਸ਼ਾਇਦ ਇੱਥੇ ਕਿਤੇ ਨਹਿਰ 'ਚ ਇਹ ਰੁੜ ਗਏ ਜਾਂ ਕੀ ਹੋਇਆ, ਉਹਦੇ ਬਾਰੇ ਤਲਾਸ਼ ਕਰ ਰਹੇ ਆ ਜੀ। ਗੋਤਾਖੋਰ ਲਾਏ ਹੋਏ ਨੇ। ਇਸ ਤੋਂ ਇਲਾਵਾ ਹੋਰ ਵੀ ਪਰਿਵਾਰਕ ਮੈਂਬਰ ਇਹਨਾਂ ਦੇ ਤੇ ਹੋਰ ਮਤਲਬ ਪੁਲਿਸ ਵੱਲੋਂ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਵੀ
ਸਰ, ਕਿੱਥੇ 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 ਲੱਭਿਆ ਜਾ ਰਿਹਾ ਹੈਗਾ ਵੀ?
ਇਹ ਬਖਸ਼ੀ ਵਾਲੇ ਤੱਕ ਮਤਲਬ ਸਾਡੀ ਪੁਲਿਸ ਪਾਰਟੀ ਫਿਰ ਰਹੀ ਹੈ ਜੀ। ਅੱਗੇ ਵੀ ਅਸੀਂ ਬੋਹਾ ਵਗੈਰਾ ਨੂੰ ਜਿੱਧਰ ਨਹਿਰ ਜਾਂਦੀ ਹੈ ਇਹ ਅੱਗੇ ਇਨਫੋਰਮ ਕਰਤਾ ਇਸ ਚੀਜ਼ ਬਾਰੇ ਤੇ ਜਿੱਥੇ ਵੀ ਜਦੋਂ ਵੀ ਕੋਈ ਪਤਾ ਲੱਗਦਾ ਇਹਦੇ ਬਾਰੇ ਤਾਂ ਇਹਨਾਂ ਨੂੰ ਸੂਚਿਤ ਕਰ ਦਿੱਤਾ।
ਕਿੰਨਾ ਸਮਾਂ ਹੋ ਗਿਆ ਜੀ ਇਹਨਾਂ ਨੂੰ ਡੁੱਬਿਆ ਨੂੰ?
ਕੱਲ ਸ਼ਾਮ ਦੇ ਪਤਾ ਲੱਗਿਆ ਸਾਨੂੰ ਜੀ ਇਹਦੇ ਬਾਰੇ,
ਹਜੇ ਤੱਕ ਕੋਈ ਭਾਲ?
ਅਜੇ ਤੱਕ ਕੋਈ ਪਤਾ ਨਹੀਂ ਲੱਗਿਆ।